ਨਰਾਇਣ ਸਿੰਘ ਚੌੜਾ ਦੀ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਈ ਹੈ ਤੇ ਮੁੜ 3 ਦਿਨਾਂ ਦੇ ਰਿਮਾਂਡ ਤੇ ਨੇ ਨਰਾਇਣ ਸਿੰਘ ਚੌੜਾ। ਤਾਂ ਪੇਸ਼ੀ ਦੀਆਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਭਾਰੀ ਸੁਰੱਖਿਆ ਦੇ ਨਾਲ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਦਾ 3 ਦਿਨਾਂ ਦਾ ਰਿਮਾਂਡ ਜੋ ਹੈ ਖਤਮ ਹੋਇਆ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਹਾਲਾਂਕਿ 8 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਕੋਰਟ ਦੇ ਵੱਲੋਂ ਜਿਹੜਾ ਹੈਗਾ 3 ਦਿਨਾਂ ਦਾ ਰਿਮਾਂਡ ਜਿਹੜਾ ਹੈ ਨਰਾਇਣ ਸਿੰਘ ਚੌੜਾ ਨੂੰ ਦਿੱਤਾ ਗਿਆ। ਤਾਂ ਲਗਾਤਾਰ 3 ਦਿਨਾਂ ਦੇ ਰਿਮਾਂਡ ਤੇ ਮੁੜ ਹੈਗੇ ਨੇ ਨਰਾਇਣ ਸਿੰਘ ਚੌੜਾ। ਤਾਂ ਤਸਵੀਰਾਂ ਤੋਂ ਨਾਲ ਸਾਂਝੇ ਕਰ ਰਹੇ ਹਾਂ ਨਰਾਇਣ ਸਿੰਘ ਚੌੜਾ, ਜਿਨ੍ਹਾਂ ਦੇ ਦੋ ਪੁੱਤਰ ਜਿਹੜੇ ਕਿ ਵਕਾਲਤ ਦੀ ਪੜ੍ਹਾਈ ਵੀ ਕਰ ਰਹੇ, ਪ੍ਰੈਕਟਿਸ ਕਰ ਰਹੇ, ਉਹ ਵੀ ਨਾਲ ਸੀਗੇ ਤੇ ਨਾਲ ਉਹਨਾਂ ਦੇ ਵਕੀਲ ਸੀ। ਤਾਂ ਅਦਾਲਤ ਦੇ ਵਿੱਚ ਬਹਿਸ ਦੀਆਂ ਖਬਰਾਂ ਵੀ ਆਈਆਂ ਨੇ ਕਿ ਬਹਿਸ ਹੋਈ ਸੀ ਦੋਵੇਂ ਧਿਰਾਂ ਦੇ ਵਕੀਲਾਂ ਦੇ ਵਿੱਚ। ਤਾਂ ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਵੱਡੇ ਇਲਜ਼ਾਮ ਐਸਜੀਪੀਸੀ ਤੇ ਲਾਏ ਗਏ ਸੀ ਕਿ ਐਸਜੀਪੀਸੀ ਜਿਹੜੀ ਹੈ ਪੂਰੀ ਫੁਟੇਜ ਜਿਹੜੀ ਹੈ ਉਹ ਮੁਹੱਈਆ ਨਹੀਂ ਕਰਵਾ ਰਹੀ, ਸਹਿਯੋਗ ਜਿਹੜੀ ਹੈ ਜਾਂਚ ਦੇ ਵਿੱਚ ਐਸਜੀਪੀਸੀ ਜਿਹੜੀ ਹੈ ਨਹੀਂ ਦੇ ਰਹੀ ਹੈ, ਕਿਉਂਕਿ ਐਸਜੀਪੀਸੀ ਦੇ ਵੱਲੋਂ ਜਿਹੜਾ ਇਹ ਜੋ ਇਲਜ਼ਾਮ ਲੱਗਿਆ ਐਸਜੀਪੀਸੀ ਤੇ ਕਿ ਐਸਜੀਪੀਸੀ ਸਿਰਫ ਉਹੀ ਫੁਟੇਜ ਦਿਖਾ ਰਹੀ ਹੈ ਜਿਹੜੀ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੇ ਤੁਰੇ ਫਿਰਦੇ ਨਾਰਾਇਣ ਸਿੰਘ ਚੌੜਾ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ ਜਿਹੜੀ ਉਹਨਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ, ਸਿਰਫ ਇਹੀ ਫੁਟੇਜ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ। ਪਰ ਜਿਹੜੀ ਅਸੀਂ ਮੰਗ ਰਹੇ ਹਾਂ, ਅਸੀਂ 2 ਤਰੀਕ ਤੋਂ 4 ਤਰੀਕ ਤੱਕ ਦੀ ਜਿਹੜੀ ਹੈ ਫੁਟੇਜ ਉਹ ਮੰਗ ਰਹੇ ਹਾਂ, ਜਿਹੜੀ ਕਿ ਐਸਜੀਪੀਸੀ ਦੇ ਵੱਲੋਂ ਸਾਨੂੰ ਜਿਹੜੀ ਹੈ ਮੁਹੱਈਆ ਨਹੀਂ ਕਰਵਾਈ ਗਈ ਹੈ। ਇਹ ਹੈ ਪੁਲਿਸ ਦਾ ਕਹਿਣਾ, ਪੁਲਿਸ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਸੀ ਕਿ ਹਾਲਾਂਕਿ ਅਕਾਲੀ ਦਲ ਦਾ ਪੱਖ ਵੀ ਸਾਹਮਣੇ ਆਇਆ ਸੀ। ਅਕਾਲੀ ਦਲ ਦਾ ਕਹਿਣਾ ਸੀ ਕਿ ਅਸੀਂ ਜਿਹੜੀ ਕੋਈ ਵੀ ਫੁਟੇਜ ਦੇਣ ਤੋਂ ਮਨਾ ਨਹੀਂ ਕਰ ਰਹੇ, ਪਰ ਪੁਲਿਸ ਵਾਰ-ਵਾਰ ਇਹ ਕਹਿ ਰਹੀ ਹੈ ਕਿ ਐਸਜੀਪੀਸੀ ਦੇ ਵੱਲੋਂ ਸਾਨੂੰ ਜਾਂਚ ਦੇ ਵਿੱਚ ਜਿਹੜਾ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਸਾਨੂੰ ਸਿਰਫ ਓਨੀ ਕੀ ਫੁਟੇਜ ਦਿਖਾਈ ਦਿੱਤੀ ਜਾ ਰਹੀ ਹੈ ਜਿੰਨੀ ਕੁ ਜਿਸ ਦੇ ਵਿੱਚ ਥੋੜਾ ਤੁਰੇ ਫਿਰਦੇ ਦਰਬਾਰ ਸਾਹਿਬ ਦੇ ਵਿੱਚ ਨਰਾਇਣ ਸਿੰਘ ਚੌੜਾ ਦਿਖਾਈ ਦੇ ਰਹੇ ਨੇ, ਐਸਪੀ ਹਰਪਾਲ ਦੇ ਨਾਲ ਜਿਹੜੀ ਆ ਗੱਲਬਾਤ ਕਰ ਰਹੇ ਨੇ, ਉਹ ਫੁਟੇਜ ਦਿਖਾਈ ਦੇ ਰਹੀ ਹੈ। ਤਾਂ ਉਹ ਵੀ ਕਹਿ ਰਹੇ ਨੇ ਕਿ ਜਿਹੜੀ ਧਾਮੀ ਦੇ ਨਾਲ ਮੁਲਾਕਾਤ ਹੁੰਦੀ ਹੈ, ਐਸਜੀਪੀਸੀ ਦੇ ਪ੍ਰਧਾਨ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਹੈ, ਉਹ ਫੁਟੇਜ ਸਾਨੂੰ ਕਿਉਂ ਨਹੀਂ ਮੁਹੱਈਆ ਕਰਾ ਰਹੀ ਜਾ ਰਹੀ। ਤਾਂ ਇਹ ਬਹਿਸ, ਇਹ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਐਸਜੀਪੀਸੀ ਸਾਨੂੰ ਜਿਹੜੀ ਹੈ ਸਹਿਯੋਗ ਨਹੀਂ ਦੇ ਰਹੀ, ਸਾਨੂੰ 2 ਤੋਂ ਲੈ ਕੇ 4 ਤਰੀਕ ਤੱਕ ਦੀ ਅਨਕਟ ਜਿਹੜੀ ਫੁਟੇਜ ਜਿਹੜੀ ਹੈ ਉਹ ਚਾਹੀਦੀ ਹੈ। ਜਦੋਂ ਪੇਸ਼ੀ ਹੋਈ ਸੀਗੀ, ਮਾਫ ਕਰਨਾ, ਜਦੋਂ ਸਜ਼ਾ ਤਨਖਾਹ ਲਗਾਈ ਗਈ ਸੀਗੀ, ਉਹ ਸਾਨੂੰ ਫੁਟੇਜ ਚਾਹੀਦੀ। 2 ਤੋਂ ਲੈ ਕੇ 4 ਤਰੀਕ ਤੱਕ ਦੀ ਦਰਬਾਰ ਸਾਹਿਬ ਦੀ ਜਿਹੜੀ ਸਾਨੂੰ ਫੁਟੇਜ ਚਾਹੀਦੀ ਹੈ, ਜਿਹੜੀ ਕਿ ਸਾਨੂੰ ਮੁਹੱਈਆ ਨਹੀਂ ਕਰਵਾਈ ਗਈ ਹੈ, ਸਾਨੂੰ ਪੂਰੀ ਅਨਕਟ ਜਿਹੜੀ ਫੁਟੇਜ ਉਹ ਚਾਹੀਏ। ਤਾਂ ਪੁਲਿਸ ਦੇ ਵੱਲੋਂ ਐਸਜੀਪੀਸੀ ਤੇ ਜਿਹੜੇ ਨੇ ਇਹ ਪੂਰੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਸੀ। ਹਾਲਾਂਕਿ ਮਾਮਲਾ ਲਗਾਤਾਰ ਇਹ ਵਧਦਾ ਜਾ ਰਿਹਾ ਹੈ। ਐਸਜੀਪੀਸੀ ਦੇ ਵੱਲੋਂ ਇੱਕ ਪਾਸੇ ਜਿਹੜਾ ਹੈਗਾ ਪੰਥ ਚੋਂ ਛੇਕਣ ਦੀ ਮੰਗ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਗਈ ਹੈ ਨਰਾਇਣ ਸਿੰਘ ਚੌੜਾ ਨੂੰ ਕਿ ਪੰਥ ਚੋਂ ਛੇਕਿਆ ਜਾਵੇ, ਤਾਂ ਉਧਰ ਦੂਜੀਆਂ ਧਿਰਾਂ ਵੀ ਜਿਹੜੀਆਂ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਨਿਤਰੀਆਂ ਨੇ, ਉਹ ਵੀ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਜਾ ਰਿਹਾ। ਹਾਲਾਂਕਿ ਇਹ ਇੱਕ ਪਾਸੇ ਦਾ ਮਾਮਲਾ, ਪਰ ਜੇਕਰ ਅਸੀਂ ਕਾਨੂੰਨੀ ਗੱਲ ਕਰੀਏ ਤਾਂ ਅੱਜ ਜਿਹੜੀ ਹੈ ਪੇਸ਼ੀ ਹੋਈ ਸੀ, 3 ਦਿਨਾਂ ਦਾ ਨਰਾਇਣ ਸਿੰਘ ਚੌੜਾ ਦਾ ਰਿਮਾਂਡ ਜਿਹੜਾ ਉਹ ਖਤਮ ਹੋਇਆ ਸੀ, ਤਾਂ ਹੁਣ ਲਗਾਤਾਰ ਤੀਜੀ ਵਾਰ ਜਿਹੜੇ 3 ਦਿਨਾਂ ਦੀ ਰਿਮਾਂਡ ਤੇ ਹੈਗੇ ਨੇ ਨਰਾਇਣ ਸਿੰਘ ਚੌੜਾ। ਤਾਂ ਵਕੀਲਾਂ ਦੀ ਬਹਿਸ ਹੋਈ ਹੈ। ਵਕੀਲਾਂ ਦੇ ਵੱਲੋਂ ਆਖਿਆ ਗਿਆ ਕਿ ਜਦੋਂ ਗੁੱਥਮ ਗੁੱਥੀ ਹੋਈ ਸੀ ਤਾਂ ਇਸੇ ਦੌਰਾਨ ਜਿਹੜੀ ਹੈ ਜੋ ਗੋਲੀ ਜਿਹੜੀ ਉਹ ਚੱਲੀ ਸੀ, ਕਿਉਂਕਿ ਜਦੋਂ ਜੋ ਵੀ ਸੀਸੀਟੀਵੀ ਸਾਹਮਣੇ ਆਈ ਜਿਸ ਦੇ ਵਿੱਚ ਗੁੱਥਮ ਗੁੱਥੀ ਹੁੰਦੀ ਹੈ, ਇਸੇ ਦੌਰਾਨ ਜਿਹੜੀ ਹੈ ਉਹ ਗੋਲੀ ਜਿਹੜੀ ਹੈ ਚੱਲ ਜਾਂਦੀ ਹੈ। ਇਹ ਵਕੀਲਾਂ ਦਾ ਪੱਖ ਆ, ਜਿਹੜੇ ਕਿ ਨਰਾਇਣ ਸਿੰਘ ਚੌੜਾ ਦੇ ਵਕੀਲ ਆ, ਉਹਨਾਂ ਦੇ ਵੱਲੋਂ ਇਹ ਆਪਣਾ ਪੱਖ ਜਿਹੜਾ ਰੱਖਿਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਇਰਾਦਾ ਕਤਲ ਦਾ ਕੇਸ ਜਿਹੜਾ ਗਾ ਨਰਾਇਣ ਸਿੰਘ ਚੌੜਾ ਤੇ ਨਹੀਂ ਬਣਦਾ। ਇਹ ਪੱਖ ਹੈ ਜੋ ਨਰਾਇਣ ਸਿੰਘ ਚੌੜਾ ਦੇ ਵਕੀਲ ਦੇ ਵੱਲੋਂ ਜਿਹੜਾ ਵਕੀਲਾਂ ਦੇ ਵੱਲੋਂ ਜਿਹੜਾ ਗਾ ਰੱਖਿਆ ਗਿਆ। ਤਾਂ ਤੁਹਾਡੇ ਨਾਲ ਜਿਹੜੀ ਤੁਸੀਂ ਪੇਸ਼ੀ ਦੀਆਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਅੱਜ ਤੀਜੀ ਵਾਰ 3 ਦਿਨਾਂ ਦੇ ਰਿਮਾਂਡ ਤੇ ਹੈਗੇ ਨੇ ਨਰਾਇਣ ਸਿੰਘ ਚੌੜਾ। ਤੁਸੀਂ ਤਸਵੀਰਾਂ ਜਿਹੜੀਆਂ ਵੇਖ ਸਕਦੇ ਹੋ। ਤਾਂ ਬਹਿਸ ਹੋਈ ਹੈ, ਵਕੀਲਾਂ ਦੇ ਵਿਚਕਾਰ ਵੀ ਬਹਿਸ ਹੋਈ ਹੈ। ਇਰਾਦਾ ਕਤਲ ਦਾ ਕੇਸ ਜਿਹੜਾ ਹੈਗਾ ਨਰਾਇਣ ਸਿੰਘ ਚੌੜਾ ਤੇ ਨਹੀਂ ਬਣਦਾ, ਇਹ ਨਰਾਇਣ ਸਿੰਘ ਚੌੜਾ ਦੇ ਵਕੀਲ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਗੁੱਥਮ ਗੁੱਥੀ ਹੋਈ ਸੀ ਜਿਸ ਦੌਰਾਨ ਜਿਹੜੀ ਹੈ ਗੋਲੀ ਚੱਲ ਜਾਂਦੀ ਹੈ, ਵਕੀਲਾਂ ਦੇ ਵੱਲੋਂ ਜਿਹੜਾ ਹੈਗਾ ਇਹ ਪੱਖ ਰੱਖਿਆ ਗਿਆ। ਉਧਰ ਐਸਜੀਪੀਸੀ ਤੇ ਗੰਭੀਰ ਇਲਜ਼ਾਮ ਲੱਗ ਰਹੇ ਨੇ, ਪੁਲਿਸ ਦੇ ਵੱਲੋਂ ਲਗਾਏ ਗਏ ਨੇ ਕਿ ਜਾਂਚ ਜਿਹੜੀ ਹੈ, ਜਾਂਚ ਦੇ ਵਿੱਚ ਐਸਜੀਪੀਸੀ ਜਿਹੜੀ ਹੈ ਉਹ ਨਹੀਂ ਸਹਿਯੋਗ ਦੇ ਰਹੀ ਹੈ। ਫਿਲਹਾਲ 6 ਦਿਨਾਂ ਦੀ ਪੁੱਛਗਿੱਛ ਹੋਈ ਸੀਗੀ, 6 ਦਿਨਾਂ ਦੀ ਪੁੱਛਗਿੱਛ ਤੋਂ ਬਾਅਦ ਅੱਜ ਰਿਮਾਂਡ ਖਤਮ ਹੋਇਆ ਸੀ। ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਈ ਨਰਾਇਣ ਸਿੰਘ ਚੌੜਾ ਦੀ, ਤਾਂ ਹੁਣ ਮੁੜ 3 ਦਿਨਾਂ ਦੇ ਰਿਮਾਂਡ ਤੇ ਚਲੇ ਗਏ ਨੇ। ਨਰਾਇਣ ਸਿੰਘ ਚੌੜਾ ਨੂੰ ਭੇਜਿਆ ਗਿਆ, ਤਾਂ ਪੁਲਿਸ ਦੇ ਵੱਲੋਂ ਫਿਰ ਜਿਹੜੀ ਇਹ ਪੁੱਛਗਿੱਛ ਉਹਨਾਂ ਦੇ ਵੱਲੋਂ ਕੀਤੀ ਜਾਏਗੀ।